ਹਾਂ।
ਸੰਖ ਚੱਕਰ ਗਦਾ ਪਦਮ ਆਪ ਆਪ ਕੀਓ ਛਦਮ ਅਪਰੰਪਰ।
ਸੰਖ ਚੱਕਰ ਗਦਾ ਪਦਮ।
ਸੰਖ ਚੱਕਰ ਗਦਾ
ਸੰਖ ਚੱਕਰ ਗਦਾ ਪਦਮ ਆਪਿ ਆਪ ਕੀਓ ਛਦਮ। ਬਸ। ਜਿਹੜਾ ਸ਼ੰਖ ਹੈ, ਸ਼ੰਖ ਕੌਣ ਸੀ? ਸ਼ੰਖ ਮਨ। ਮਨ ਸ਼ੰਖ ਹੈ, ਰਹੋ ਰੇ ਸ਼ੰਖ ਮਝੂਰ। ਸ਼ੰਖ ਮਨ ਹੈ, ਬੋਲਣ ਤੇ ਹਟਦਾ ਨਹੀਂ ਸੀ, ਐਵੇਂ ਵੱਜੀ ਜਾਂਦਾ ਸੀਗਾ। ਹੁਣ ਵੀ ਉਹੀ ਬੋਲਦਾ।
ਚੱਕਰ ਗਦਾ ਪਦਮ।
ਚੱਕਰ, ਦੂਆ ਚੱਕਰ ਹੈ, ਤੀਜੀ ਗਦਾ ਹੈ, ਚੌਥਾ ਪਦਮ। ਪਦਮ ਹੋਏ ਚਰਨ, ਸ਼ਬਦ ਗੁਰੂ ਦੇ, ਉਹ ਤਾਂ ਚਰਨ ਤਾਂ ਧੁਰ ਕੀ ਬਾਣੀ ਹੋਏ। ਗਦਾ ਕੀ ਹੈ? ਗਦਾ ਗਰੀਬੀ ਹੈ, ਨਿਮਰਤਾ ਹੈ।
ਚੱਕਰ।
ਚੱਕਰ ਜੋ ਬੋਲ ਰਹੇ ਹੈ, ਜੋ ਮੂੰਹ ਕਾ ਕਿਹਾ ਬਾਉ ਹੈ, ਚੱਕਰ ਹੈ। ਇਹ ਚੱਕਰ ਕੱਟਦੀ ਜਾਂਦੀ ਹੈ ਗੱਲ ਇੱਕ ਦੂਏ ਤੇ। ਸ਼ੰਖ ਜਦ ਬੋਲਦਾ ਤਾਂ ਚੱਕਰ ਬਾਣੀ ਪ੍ਰਗਟ ਹੁੰਦੀ ਹੈ। ਜਦ ਬੋਲਦਾ ਹੈ, ਕੰਠ ਨੂੰ ਵੀ ਸ਼ੰਖ ਕਹਿੰਦੇ ਨੇ, ਸ਼ੰਖਨਾਦ ਕੀਤਾ, ਕੰਠ 'ਚ ਬੋਲਦਾ, ਬੋਲਦਾ ਮਨੇ ਹੈ। ਜਦ ਬੋਲਿਆ ਤਾਂ ਜਿਹੜਾ ਸ਼ਬਦ ਪ੍ਰਗਟ ਹੋਇਆ, ਮੂੰਹ ਕਾ ਕਿਹਾ ਬਾਉ, ਉਹ ਚੱਕਰ ਕੱਟਦਾ ਜਾਂਦਾ ਦੂਏ ਤੱਕ। ਮਾਇਆ ਤਾਂ ਹਵਾ ਤੇ ਚੱਕਰ ਕੱਟਦੀ ਹੋ ਜਾਂਦੀ ਹੈ, ਮੂੰਹ ਦੇ ਵਿੱਚ ਵਾਈਬ੍ਰੇਟ ਕੀਤਾ ਜਿਹੜਾ ਸ਼ਬਦ ਨੂੰ, ਉਹ ਚੱਕਰ ਹੀ ਕੱਟਦਾ ਹੁੰਦਾ। ਸ਼ੰਖ ਦੇ ਨਾਲ ਚੱਕਰ ਲੱਗਿਆ ਹੋਇਆ। ਸ਼ੰਖ ਬੋਲਣਾ ਹੈ, ਚੱਕਰ ਹਵਾ ਦਾ ਕੱਟਣਾ, ਤਾਂ ਉਹ ਬੋਲ ਬਣਿਆ, ਤਾਂ ਜਿਹੜੀ ਪੌਣ ਕੀ ਬਾਣੀ ਬਣੀ ਹੈ। ਗਦਾ ਵਿੱਚ ਨਿਮਰਤਾ ਪਾਈ ਹੈ।
ਪਦਮ।
ਕਿਉਂ? ਨਿਮਰਤਾ ਕਾਹਦੀ ਪਾਈ ਹੈ? ਬੁਲਾਇਆ ਬੋਲਦਾ ਮੈਂ, ਆਪਣੇ ਕੋਲੋਂ ਕੋਈ ਨਹੀਂ ਬੋਲਦਾ। ਗੱਲ ਮੇਰੀ ਨਹੀਂ, ਗਿਆਨ ਮੇਰਾ ਨਹੀਂ ਹੈ। ਜੈਸੀ ਮੈਂ ਆਵੇ ਤੈਸੜਾ ਕਰੀ। ਉਹ ਕਹਿੰਦਾ, ਦੇਖੋ ਜੀ, ਆਪਣੇ ਕੋਲ ਕੁਝ ਨਹੀਂ ਹੈ। ਦਰਿਆ ਕਹਿੰਦਾ, ਉਹ ਪਾਣੀ ਬਹੁਤ ਗੰਧਲਾ ਹੈ ਜੀ, ਕਹਿੰਦਾ ਵੀ ਪਿੱਛੋਂ ਇਹੋ ਜਿਹਾ ਹੀ ਆਇਆ। ਪਾਣੀ ਬਹੁਤ ਸਾਫ਼ ਹੈ, ਕਹਿੰਦਾ ਇਹੋ ਜਿਹਾ ਹੀ ਆਇਆ ਪਿੱਛੋਂ। ਜੇ ਸਾਫ਼ ਆਇਆ ਤਾਂ ਸਾਫ਼ ਪਿੱਛੋਂ ਆਇਆ, ਜੇ ਗੰਧਲਾ ਆਇਆ ਤਾਂ ਗੰਧਲਾ ਪਿੱਛੋਂ ਆਇਆ। ਜਿਹੋ ਜਿਹਾ ਪਿੱਛੋਂ ਆਇਆ, ਉਹੋ ਜਿਹਾ ਲੈ ਲਓ। ਮੈਂ ਕਿਹੜਾ ਪਾਣੀ ਬਣਾਉਣਾ, ਨਾ ਮੈਂ ਗੰਧਲਾ ਕਰਦਾ, ਨਾ ਮੈਂ ਸਾਫ਼ ਕਰਦਾ, ਮੈਂ ਕੁਝ ਵੀ ਨਹੀਂ ਕਰਦਾ। ਮੈਂ ਤਾਂ ਪਾਸ ਔਨ ਕਰਦਾ, ਅੱਗੇ ਪਾਸ ਔਨ ਕਰਦਾ। ਸ਼ੰਖ ਚੱਕਰ ਗਦਾ ਪਦਮ।
ਆਪ ਹੀ ਆਪ ਕੀਓ ਛਦਮ।
ਆਪ ਹੀ ਆਪ ਕੀਓ ਛਦਮ, ਆਪਣਾ ਆਪਾ ਮਿਟਾਤਾ, ਆਪਣਾ ਆਪਾ ਬਿਲਕੁਲ ਛਦਮ ਕਰਤਾ। ਯਾਨੀ ਮਨ ਹੈ ਉਹ ਨਹੀਂ, ਮਨ ਦੀ ਆਪਣੀ ਹਉਮੈ ਹੀ ਮਿਟਾਤੀ।
ਆਪ ਹੀ ਆਪ ਕੀਓ ਛਦਮ।
ਕਿਸੇ ਨੂੰ ਕੁਝ ਨਹੀਂ ਕਿਹਾ, ਆਪਣਾ ਆਪ ਮਿਟਾ ਲਿਆ।
ਅਪਰੰਪਰ ਪਾਰਬ੍ਰਹਮ ਲਖੈ ਕਉਣ ਤਾਹਿ ਜੀਉ।
ਆਪਣਾ ਆਪ ਜ਼ਰੂਰ ਮਿਟਾ ਲਿਆ, ਲੋਕਾਂ ਨੂੰ ਦੱਸਤਾ, ਕਿਸੇ ਦਾ ਨਹੀਂ ਮਿਟਾ ਸਕਿਆ ਹੰਕਾਰ, ਆਪਣਾ ਹੀ ਮਿਟਾਇਆ। ਜਿਹੜਾ ਵੀ ਬੋਲਿਆ ਗੁਰਬਾਣੀ, ਦੂਜੇ ਦਾ ਹੰਕਾਰ ਨਹੀਂ ਮਿਟਾ ਸਕਿਆ, ਆਪਣਾ ਹੀ ਆਪ ਮਿਟਾਇਆ। ਆਪਣਾ ਆਪ
ਕੀਓ ਛਦਮ।
ਆਪਣਾ ਆਪ ਤਾਂ ਉਹਨੇ ਛਦਮ ਕਰ ਲਿਆ, ਆਪਣੀ ਹਸਤੀ ਤਾਂ ਮਿਟਾਤੀ, ਪਰ ਦੂਏ ਦੀ ਨਹੀਂ ਮਿਟਾ ਸਕਿਆ। ਦੂਏ ਦਾ ਵਿਰੋਧ ਕਰਦੇ ਨੇ ਸਾਰੇ। ਸਾਰਿਆਂ ਨੇ ਤਾਂ ਉਲਟੇ ਰਾਹ ਪਾਤੀ ਬਾਣੀ ਕਬੀਰ ਵਾਲੀ। ਆ ਸਾਰੇ ਤਾਂ ਉੱਥੇ ਸੁਣਦੇ ਨੇ, ਮੰਨਦਾ ਹੀ ਕੋਈ ਨਹੀਂ। ਜਿਨ੍ਹਾਂ ਨੇ ਬੋਲੀ ਆ, ਉਹਨਾਂ ਦਾ ਛਦਮ ਹੋ ਗਿਆ, ਉਹਨਾਂ ਦਾ ਮਨ ਖਤਮ। ਆਪ ਆਪ ਕੀਓ, ਆਪਣਾ ਆਪ, ਆਪ ਨਿਕਲ ਗਿਆ ਵਿੱਚੋਂ, ਮੇਰਾ ਮੁਝ ਮੈਂ ਕੁਛ ਨਹੀਂ, ਜੋ ਕੁਛ ਹੈ ਸੋ ਤੇਰਾ।
ਕੁਛ ਨਹੀਂ।
ਇਹ ਛਦਮ ਹੋ ਗਿਆ ਆਪ, ਆਪਣਾ ਆਪ ਛਦਮ ਕੀਤਾ, ਦੂਏ ਦਾ ਨਹੀਂ ਕੀਤਾ। ਹਾਂ।
ਅਪਰੰਪਰ ਪਾਰਬ੍ਰਹਮ ਲਖੈ ਕਉਣ ਤਾਹਿ ਜੀਉ।
ਅਪਰੰਪਰ ਪਾਰਬ੍ਰਹਮ, ਆਪਣੀ ਮਰਜ਼ੀ ਨਾਲ ਆਪਣਾ ਆਪਾ ਹੀ ਮਿਟਦਾ ਹੈ। ਪਰਮੇਸ਼ਰ ਦੀ ਮਰਜ਼ੀ ਨਾਲ ਦੂਏ ਤੇ, ਜੋ ਬਾਣੀ ਕਹਿੰਦੀ ਹੈ ਉਹ ਪਰਮੇਸ਼ਰ ਦੀ ਮਰਜ਼ੀ ਹੈ। ਦੂਏ ਤੇ ਅਸਰ ਪੈਣਾ ਜਿਹੜਾ, ਉਹ ਪਰਮੇਸ਼ਰ ਦੀ ਮਰਜ਼ੀ ਦਾ ਪੈਣਾ, ਆਪਣੀ ਦਾ ਨਹੀਂ ਪੈਣਾ। ਆਪਣੀ ਮਰਜ਼ੀ ਨਾਲ ਗੱਲ ਹੀ ਨਹੀਂ ਕਹੀ ਹੋਈ ਜਦ। ਪਰਮੇਸ਼ਰ ਦੀ ਗੱਲ ਦਾ ਆਪਣੇ ਉੱਤੇ ਅਸਰ ਲੈਣਾ ਜਿਹੜਾ, ਆਪਣੇ ਆਪਣੇ ਤੇ ਅਸਰ ਸਾਰਿਆਂ ਨੇ ਹੀ ਲੈਣਾ। ਜਿਹਨੂੰ ਵੀ ਛੱਦਮ ਕਰਨਾ ਪਊ, ਆਪਣਾ ਆਪਾ ਆਪੇ ਕਰਨਾ ਪਊ। ਕਹਿਣ ਦਾ ਮਤਲਬ ਉਹਦਾ ਇਹ ਹੈ, ਜਿਹੜਾ ਗੁਰਬਾਣੀ ਸੁਣਦਾ ਹੈ, ਉਹਨੂੰ ਆਪਣਾ ਆਪਾ ਆਪੇ ਛੱਦਮ ਕਰਨਾ ਪਊ। ਬੋਲਣ ਵਾਲਾ ਨਹੀਂ ਕਰ ਸਕਦਾ, ਨਾਲ ਵਾਲਾ ਨਹੀਂ ਕਰ ਸਕਦਾ। ਆਪਣਾ ਮਨ ਆਪੇ ਮਨਾਉਣਾ ਪਊ, ਬਸ ਦੂਜਾ ਨਹੀਂ ਕੁਝ ਕਰ ਸਕਦਾ ਇਹ 'ਚ। ਆਪ ਆਪ ਕੀਓ ਛਦਮ।
ਅਪਰੰਪਰ ਪਾਰਬ੍ਰਹਮ ਲਖੈ ਕਉਣ ਤਾਹਿ ਜੀਉ।
ਅਪਰੰਪਰ ਪਾਰਬ੍ਰਹਮ, ਪਾਰਬ੍ਰਹਮ ਤਾਂ ਅਪਰੰਪਾਰ ਹੈ, ਉਹਦਾ ਤਾਂ ਛੱਡੋ ਗੱਲ। ਉਹ ਤਾਂ ਬੁੱਧੀ ਤੋਂ ਪਰੇ ਹੀ ਹੈ, ਉਹਦੀਆਂ ਤਾਂ ਗੱਲਾਂ ਦਾ ਜਿਹੜੀ ਰੋਜ਼ ਨਵੀਂ ਆਉਂਦੀ ਹੈ, ਸਾਹਿਬ ਮੇਰਾ। ਉਹ ਤਾਂ ਨਿਤ ਨਵੇਂ ਖਿਆਲ, ਨਿਤ ਨਵੀਆਂ ਗੱਲਾਂ, ਨਿਤ ਨਵਾਂ ਉਪਦੇਸ਼, ਨਿਤ ਨਵਾਂ ਐਂਗਲ ਦੇਈ ਜਾਂਦਾ। ਅਪਰੰਪਰ ਪਾਰਬ੍ਰਹਮ
ਲਖੈ ਕਉਣ ਤਾਹਿ ਜੀਉ।
ਤੈਨੂੰ ਤਾਂ ਕਿਹੜਾ ਪਹੁੰਚ ਜੂਗਾ, ਤੇਰੀ ਬੁੱਧੀ ਨੂੰ ਤਾਂ ਕੌਣ ਸਮਝ ਲੂਗਾ।
ਲਖੈ ਕਉਣ ਤਾਹਿ ਜੀਉ।
ਤੈਨੂੰ ਤਾਂ ਕਿਹੜਾ ਸਮਝ ਲੂ, ਪਰ ਆਪਣੇ ਆਪ ਨੂੰ ਸਮਝ ਕੇ ਮਿਟਾ ਸਕਦਾ, ਆਪਣੇ ਆਪ ਨੂੰ ਸਮਝ ਕੇ ਸਮਝਾ ਸਕਦਾ। ਤੇਰੀ ਗੱਲ ਸੁਣ ਕੇ ਆਪਣੇ ਮਨ ਨੂੰ ਤਾਂ ਸਮਝਾ ਸਕਦਾ ਕੋਈ ਵੀ। ਪਰਮੇਸ਼ਰ ਨੂੰ ਸਮਝਣ ਦੀ ਲੋੜ ਨਹੀਂ ਸਾਨੂੰ।
ਉਹ ਅਪਰੰਪਰ, ਅਪਰੰਪਰ ਪਾਰਬ੍ਰਹਮ।
ਪਰਮੇਸ਼ਰ ਨੂੰ ਸਮਝਣ ਦੀ ਲੋੜ ਨਹੀਂ ਵੀ ਕਿੰਨੀ ਅਕਲ ਹੋਰ ਹੈ ਉਹ ਚ, ਉਹਨੂੰ ਸਮਝਣ ਦੀ ਲੋੜ ਨਹੀਂ।
ਲਖੈ ਕਉਣ ਤਾਹਿ ਜੀਉ।
ਤੈਨੂੰ ਕੌਣ ਲਖੂਗਾ? ਏਵੜ ਉੱਚਾ ਹੋਵੇ ਕੋਇ ਤਿਸ ਉੱਚੇ ਕੋ ਜਾਣੇ ਸੋਇ। ਉਹਨੂੰ ਲੋੜ ਨਹੀਂ ਹੈ, ਆਪਣੇ ਆਪ ਨੂੰ ਰੀਡ ਕਰਨ ਦੀ ਲੋੜ ਹੈ। ਗੁਰੂ ਨੂੰ ਰੀਡ ਕਰਨ ਦੀ ਲੋੜ ਨਹੀਂ ਹੈ, ਆਪਣੇ ਆਪ ਨੂੰ ਰੀਡ ਕਰਨ ਦੀ ਲੋੜ ਹੈ। ਮੈਂ ਕਿੱਥੇ ਖੜ੍ਹਾ?
ਸਤਿ ਸਾਚੁ ਸ੍ਰੀ ਨਿਵਾਸੁ ਆਦਿ ਪੁਰਖੁ ਸਦਾ ਤੁਹੀ ਵਾਹਿਗੁਰੂ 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 ਵਾਹਿ ਜੀਉ।
ਸਤਿ ਸਾਚ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ ਵਾਹਿਗੁਰੂ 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 ਵਾਹਿ ਜੀਉ। ਤੂੰ ਸੱਤ ਹੈ, ਹਮੇਸ਼ਾ ਰਹਿਣ ਵਾਲਾ ਹੈ, ਸਾਚ ਹੈ, ਇਸ ਵਕਤ ਵੀ ਸਾਚ ਹੈ, ਇਸ ਵਕਤ ਵੀ ਹੈ। ਜਦ ਸਾਚ ਲੱਗਿਆ ਲਫ਼ਜ਼ ਤਾਂ ਪ੍ਰੈਜ਼ੈਂਟ ਟੈਂਸ ਦਾ ਲੱਗਿਆ ਹੋਇਆ। ਜਿਹੜਾ ਸੱਤ ਹੁੰਦਾ ਉਹਦੇ ਨਾਲ ਪ੍ਰੈਜ਼ੈਂਟ, ਪਾਸਟ, ਫਿਊਚਰ ਨਹੀਂ ਲੱਗਦਾ। ਜਦ ਲੱਗਦਾ ਨਾ ਸੱਚ, ਇਹਦੇ ਨਾਲ ਫਿਰ ਆਦਿ ਸੱਚ ਲੱਗਦਾ। ਸੱਤ ਨਾਲ ਆਦਿ ਨਹੀਂ ਲੱਗਦਾ। ਆਦਿ ਸੱਚ, ਫਿਰ ਜੁਗਾਦਿ ਸੱਚ ਲੱਗਿਆ, ਨਾਲ ਹੋਰ ਕੋਈ ਲੱਗਿਆ, ਹੈ ਵੀ ਸੱਚ ਉਹ ਲੱਗਿਆ। ਇਹ ਸਾਰੀਆਂ ਫਾਰਮਾਂ ਲੱਗਦੀਆਂ ਨੇ ਸੱਚ ਨਾਲ। ਸੱਚ ਪ੍ਰੈਜ਼ੈਂਟ ਟੈਂਸ ਹੈ ਨਾ, ਪ੍ਰੈਜ਼ੈਂਟ ਦੇ ਵਿੱਚ ਸੱਚ ਹੈ, ਆਦਿ ਨਾਲ ਤਾਂ ਲੱਗਿਆ। ਇਹ ਸੱਚ ਉਦੋਂ ਵੀ ਸੀ, ਉੱਥੇ ਸ਼ੁਰੂ ਹੋਈ ਹੈ। ਜੁਗਾਦਿ ਸੱਚ, ਹੁਣ ਵੀ ਸੱਚ। ਜਾਂ ਹੈ ਵੀ ਸੱਚ ਹੈ ਜਿੱਥੇ, ਅਸਲ 'ਚ ਹੈ ਵੀ ਸੱਚ ਅਸਲ ਸੱਚ ਹੈ। ਨਾਨਕ ਹੋਸੀ ਵੀ ਸੱਚ। ਹੈ ਵੀ ਸੱਚ ਇਸ ਵਕਤ ਉਹਦਾ ਨਾਮ ਸੱਚ ਹੈ। ਆਦਿ ਵਿੱਚ ਇਹੀ ਸੱਚ ਆਦਿ ਵਿੱਚ ਸੀ, ਇਹੀ ਸੱਚ ਜੁਗਾਦਿ ਵਿੱਚ ਸੀ। ਸੱਤ ਹਮੇਸ਼ਾ ਰਹਿਣ ਵਾਲਾ ਹੀ ਹੁੰਦਾ। ਸੱਤ ਦੇ ਨਾਲ ਆਦਿ ਜੁਗਾਦਿ ਨਹੀਂ ਲੱਗਣ ਦੀ ਲੋੜ।
ਠੀਕ ਹੈ। ਸਤਿ ਸਾਚ ਸ੍ਰੀ ਨਿਵਾਸ।
ਸੱਤ ਨਾਲ ਆਦਿ ਜੁਗਾਦਿ ਲੱਗਣ ਦੀ ਲੋੜ ਨਹੀਂ ਹੈ, ਉਹਦੇ ਨਾਲ ਨਹੀਂ ਲੋੜ ਲੱਗਣ ਦੀ, ਸੱਚ ਨਾਲ ਲੱਗਣ ਦੀ ਲੋੜ। ਸੱਚ
ਸਤਿ ਸਾਚ ਸ੍ਰੀ ਨਿਵਾਸ।
ਸੱਤ ਹੀ ਸਾਚ ਹੈ, ਜਿਹਨੂੰ ਅਸੀਂ ਹੁਣ ਸੱਚ ਕਿਹਾ, ਉਹਨੂੰ ਇਹ ਸੱਤ ਕਿਹਾ ਹੋਇਆ ਸੀ। ਸ੍ਰੀ ਨਿਵਾਸ ਆ ਜਿਹੜੀ ਗੁਰਮਤਿ ਹੈ, ਇਹਦੇ ਵਿੱਚ ਉਹਦਾ ਨਿਵਾਸ ਹੈ।
ਸ੍ਰੀ ਹੈ ਜਿਹੜੀ।
ਹਾਂ, ਜਿਹੜੀ ਧੁਰ ਕੀ ਬਾਣੀ ਹੈ, ਧੁਰ ਕੀ ਬਾਣੀ ਹੈ ਜਿਹੜੀ, ਉਹਦੇ ਵਿੱਚ ਉਹ ਆਇਆ ਹੋਇਆ ਹੈ। ਬਾਣੀ, ਓਹੋ, ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ। ਉਹ ਪੁਰਖ ਹੈ ਜਿਹੜਾ ਨਾਰ ਦੇ ਵਿੱਚ ਹੈ, ਬਾਣੀ 'ਚ ਹੈ, ਬਾਣੀ 'ਚੋਂ ਪੁਰਖ ਹੈ। ਸ੍ਰੀ ਨਿਵਾਸ, ਸ੍ਰੀ ਦੇ ਵਿੱਚ ਨਿਵਾਸ ਹੈ ਤੇਰਾ।
ਆਦਿ ਪੁਰਖ ਸਦਾ।
ਨਾਰ ਮੈਂ ਪੁਰਖ ਹੈ, ਆਦਿ ਪੁਰਖ ਹੈ ਨਾ।
ਆਦਿ ਪੁਰਖ ਸਦਾ।
ਸ੍ਰੀ ਕੀ ਹੈ? ਸ੍ਰੀ ਧੁਰ ਕੀ ਬਾਣੀ, ਸ੍ਰੀ ਵਿੱਚ ਉਹਦਾ ਨਿਵਾਸ ਹੈ। ਸਮਝੇ? ਉਹਦਾ ਨਾਰੀ ਵਿੱਚ ਪੁਰਖ ਦਾ ਨਿਵਾਸ ਹੈ। ਇਹ ਸੱਚ ਜਿਹੜਾ, ਇਹ ਗੁਰਮਤਿ ਚੋਂ ਪੈਦਾ ਹੋਣਾ। ਗੁਰਮਤਿ ਇਸਤਰੀ ਲਿੰਗ ਲਫ਼ਜ਼ ਹੈ, ਸੱਚ ਪੁਲਿੰਗ ਲਫ਼ਜ਼ ਹੈ। ਸੱਚ ਮਿਲਣਾ ਕਿੱਥੋਂ ਹੈ ਅੱਜ? ਸੱਚ ਗੁਰਬਾਣੀ ਚੋਂ, ਗੁਰਮਤਿ ਚੋਂ। ਗੁਰਬਾਣੀ ਇਸਤਰੀ ਲਿੰਗ, ਗੁਰਮਤਿ ਚੋਂ, ਮਤ ਵੀ ਇਸਤਰੀ ਲਿੰਗ। ਇਹ ਨਾਰ ਦੇ ਵਿੱਚੋਂ ਪੁਰਖ ਹੈ ਪੈਦਾ ਹੋਣਾ ਹੁਣ ਸੱਚ। ਨਾਰ ਮੈਂ ਪੁਰਖਾ।
ਆਦਿ ਪੁਰਖ।
ਇਹ ਕਿੱਥੋਂ ਆਈ ਹੈ? ਬਾਣੀ ਕਿੱਥੋਂ ਆਈ ਹੈ? ਬਾਣੀ ਸੱਤ ਚੋਂ ਆਈ ਹੈ, ਪੁਰਖ ਚੋਂ ਆਈ ਹੈ। ਪੁਰਖ ਨੇ ਇਹ ਪੈਦਾ ਕੀਤੀ ਹੈ, ਇਹਨੇ ਪੁਰਖ ਇੱਥੇ ਦਿਖਾਉਣਾ ਤੁਹਾਨੂੰ। ਪੁਰਖ ਦਾ ਦਰਸ਼ਨ ਇਹਨੇ ਕਰਾਉਣਾ।
ਪੁਰਖ ਨੇ ਇਹ ਪ੍ਰਗਟ ਕੀਤੀ ਹੈ, ਇਹ ਪੁਰਖ ਨੂੰ ਪ੍ਰਗਟ ਕਰਦੀ ਹੈ ਸੰਸਾਰ 'ਚ, ਸੰਸਾਰ 'ਚ ਇਹੀ ਪ੍ਰਗਟ ਕਰੂਗੀ। ਹਾਂਜੀ। ਸ੍ਰੀ ਨਿਵਾਸ ਆਦਿ ਪੁਰਖ ਸਦਾ ਤੂੰ ਹੀ।
ਆਦਿ ਪੁਰਖ ਸਦਾ ਤੂੰ ਹੀ। ਵਾਹਿਗੁਰੂ, ਵਾਹਿਗੁਰੂ।
ਸਦਾ ਹੀ ਆਦਿ ਪੁਰਖ ਹੈ ਤੂੰ। ਵਾਹਿਗੁਰੂ, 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 ਵਾਹਿ ਜੀਉ। ਇਹ ਤੇਰੀ ਵਡਿਆਈ ਹੈ ਸਾਰੀ, ਕਿਸੇ ਵਿਅਕਤੀ ਦੀ ਵਡਿਆਈ ਨਹੀਂ। ਕਿਉਂ ਕਿਹਾ ਇਹ? ਇਹਨਾਂ ਨੇ ਵਿਸ਼ਨੂੰ ਦੀ ਵਡਿਆਈ ਕਰਤੀ, ਗਦਾ ਪਦਮ ਤੇ ਆ ਕੇ। ਕਰਤੀ ਨਾ ਕਰਤੀ? ਤੇ ਇਹਦਾ ਕੀ ਫਾਇਦਾ ਹੋਇਆ ਪਿੱਛੇ ਲਿਖੇ ਦਾ? ਆਦਿ ਪੁਰਖ, ਵਿਸ਼ਨੂੰ ਆਦਿ ਪੁਰਖ ਹੈ। ਵਿਸ਼ਨੂੰ ਦੀ ਵਡਿਆਈ ਕਿਵੇਂ ਕਰਤੀ? ਗਦਾ ਪਦਮ ਵਿਸ਼ਨੂੰ ਕਿਵੇਂ ਜੋੜਤਾ ਇੱਥੇ ਲਿਆ ਕੇ ਇਹਨਾਂ ਨੇ? ਇਹਨਾਂ ਨੇ ਕੋਈ ਪਰਵਾਹ ਨਹੀਂ ਕੀਤੀ। ਅਸਲ 'ਚ ਵਿਸ਼ਨੂੰ ਨੂੰ ਬਿਲਕੁਲ ਕੰਡੈਮ ਕਰਕੇ, ਕੱਟ ਕੇ, ਵਿਸ਼ਨੂੰ ਡੁਪਲੀਕੇਟ ਹੈ, ਇਹ ਸਾਰਾ ਇਹਨਾਂ ਦਾ ਬਣਾਇਆ ਹੋਇਆ। ਕੋਈ ਗੱਲ ਹੀ ਨਹੀਂ ਵਿਸ਼ਨੂੰ ਦੀ ਹੈ। ਸਤ ਸਾਚ ਸ੍ਰੀ ਨਿਵਾਸ ਨਾਲ ਹੀ ਜੁੜੀ ਹੋਈ ਗੱਲ ਹੈ ਇਹ। ਆਦਿ ਪੁਰਖ ਨਾਲ ਜੁੜੀ ਹੋਈ ਗੱਲ ਹੈ। ਗਦਾ ਪਦਮ ਸੰਖ ਚੱਕਰ, ਸੰਖ ਚੱਕਰ ਗਦਾ ਪਦਮ ਹੈ ਜਿਹੜਾ, ਇਹ ਆਦਿ ਪੁਰਖ ਦੀ ਸ਼ਕਲ ਹੈ। ਉਹਨਾਂ ਨੇ ਵਿਸ਼ਨੂੰ ਬਣਾਤਾ। ਇਹ ਜਿਹੜੇ ਨੇ ਨਾ ਪੰਡਤ ਨੇ ਬਾਟ ਪਾੜਨ ਕਰਕੇ ਵਿਸ਼ਨੂੰ ਬਣਾਤਾ ਉਹਨਾਂ ਨੇ। ਵਿਸ਼ਨੂੰ ਵਾਲੀ ਕੋਈ ਗੱਲ ਨਹੀਂ ਹੈ ਕਿਤੇ ਵੀ, ਵੇਦ ਵਿੱਚ ਕਿਤੇ ਨਹੀਂ ਲਿਖੀ ਹੋਈ ਗੱਲ। ਇਹ ਸਭ ਡੁਪਲੀਕੇਟ ਹੈ। ਇਸੇ ਕਰਕੇ ਸ਼ਿਵ ਪੁਰਾਣ ਵਾਲੇ ਵਿਸ਼ਨੂੰ ਨੂੰ ਨਹੀਂ ਮੰਨਦੇ। ਉਹ ਕਹਿੰਦੇ ਵੇਦ ਵਿੱਚ ਹੈ ਨਹੀਂ ਇਹ ਗੱਲ। ਉਹ ਜਿਹੜੀ ਗੱਲ ਹੈ, ਇਹ ਸ਼ਿਵ ਪੁਰਾਣ ਵਾਲੇ ਕਹਿੰਦੇ, ਉਹ ਕਹਿੰਦੇ ਤੁਹਾਡੇ ਵਾਲੀ ਕਿਹੜਾ ਵੇਦ 'ਚ ਹੈਗੀ ਹੈ। ਦੋਏ ਝੂਠੇ ਨੇ। ਹਾਂਜੀ।
ਪੀਤ ਬਸਨ ਕੁੰਦ ਦਸਨ ਪ੍ਰਿਆ ਸਹਿਤ ਕੰਠ ਮਾਲ ਮੁਕਟ ਸੀਸ ਮੋਰ ਪੰਖ ਛਾਹੇ ਜੀਉ।
ਇਹ ਸਭ ਹੁਣ ਕ੍ਰਿਸ਼ਨ ਨੇ ਜੋੜਿਆ ਹੋਇਆ ਹੈ। ਇਹ ਕ੍ਰਿਸ਼ਨ ਨੇ ਜੋੜਿਆ ਹੋਇਆ ਨਾ।
ਆਹ ਸਭ ਜਿਹੜਾ ਹੁਣ ਸ਼ੁਰੂ ਹੋਇਆ।
ਹਾਂ।
ਪੀਤ ਬਸਨ ਕੁੰਦ ਦਸਨ।
ਇਹ ਕ੍ਰਿਸ਼ਨ ਨੂੰ ਵਿਸ਼ਨੂੰ ਦਾ ਅਵਤਾਰ ਮੰਨਿਆ ਹੋਇਆ। ਪੀਤ ਬਸਨ।
ਪੀਤ ਬਸਨ ਕੁੰਦ ਦਸਨ।
ਪੀਤ ਬਸਨ ਦਾ ਮਤਲਬ ਹੈ, ਪ੍ਰੀਤ ਜਿਹੜੀ ਹੈ ਨਾ, ਪ੍ਰੀਤ, ਪ੍ਰੇਮ, ਇਹਦੇ 'ਚ ਵਸਦਾ ਤੂੰ, ਪ੍ਰੇਮ 'ਚ ਨਿਵਾਸ ਹੁੰਦਾ ਤੇਰਾ।
ਪੀਤ ਬਸਨ।
ਪ੍ਰੀਤ ਹੈ।
ਹਾਂ।
ਪ੍ਰੀਤ ਹੈ ਲਫ਼ਜ਼, ਪੀਤ ਨਹੀਂ ਹੈਗਾ। ਇਹਨਾਂ ਨੇ ਉਡਾਤਾ ਹੋਊ ਰਾਰਾ। ਇਹਨਾਂ ਨੇ ਕ੍ਰਿਸ਼ਨ ਨਹੀਂ ਬਣਾਉਣਾ। ਜਾਂ ਕ੍ਰਿਸ਼ਨ ਬਣਾਇਆ, ਰਾਰਾ ਉਡਾਤਾ ਹੋਣਾ। ਇਹਨਾਂ ਨੂੰ ਕੀ ਲੱਗਦਾ? ਪੈਰ 'ਚ ਰਾਰਾ ਹੋਣਾ, ਉਡਾ ਕੇ ਪਰੇ ਮਾਰਿਆ। ਤੂੰ ਇਹਨਾਂ ਨੂੰ ਕੀ ਸਮਝਦਾ? ਇਹ ਬੜੇ ਸ਼ਾਤਰ ਆਦਮੀ ਸੀ, ਡਕੈਤ ਇਹ। ਇਸੇ ਕਰਕੇ ਕੋਈ ਬੀੜ ਨਹੀਂ ਛੱਡੀ ਸਾਡੇ ਕੋਲ ਜਿਹੜੀ ਗੁਰੂ ਘਰ ਦੇ ਮੋਹਰ ਹੋਵੇ, ਕਿਉਂਕਿ ਉਹ ਜੋ ਸਹੀ ਹੋਣੀ ਹੈ। ਉਹਨਾਂ ਨੇ ਟੋਟਲ ਬੀੜਾਂ ਹੀ ਉਡਾਤੀਆਂ, ਖਤਮ ਕਰਤੀਆਂ, ਉਹ ਡਿਸਟਰੋਏ ਕਰਤੀਆਂ, ਜਿਹਦੇ ਵਿੱਚ ਗੁਰੂ ਘਰ ਦਾ ਕੋਈ ਮੋਹਰ ਸੀ। ਤੇ ਉਹਨਾਂ ਨੇ ਪਾਠ ਖਰਾਬ ਕੀਤਾ ਸੀ। ਖਰਾਬ ਵਾਲੀਆਂ ਸਾਡੇ ਕੋਲ ਹੈਗੀਆਂ, ਉਹ ਤਾਂ ਹੁਣ ਅਸੀਂ ਆਪ ਠੀਕ ਕਰ ਲੈਣੀਆਂ ਨੇ।
ਹੁਣ ਆਪ ਠੀਕ ਕਰ ਲਾਂਗੇ, ਜਾਂ ਗੁਰੂ ਇਹ ਪਿੱਛੇ ਆਪੇ ਕਰਾਉਂਦਾ ਠੀਕ, ਪਰਮੇਸ਼ਰ ਨੇ ਜਾਂ ਸਭ ਕੁਝ ਦੇ ਦਿੱਤਾ, ਠੀਕ ਕਰਾਉਣ ਦੀ ਬੁੱਧੀ ਦੇ ਦਿੱਤੀ, ਫਿਰ ਕਿਹੜਾ ਨਹੀਂ ਠੀਕ ਹੋਣਗੀਆਂ? ਉਹ ਤਾਂ ਖਰਾਬ ਕਰਨ ਵਾਲੀ ਬੁੱਧੀ ਸੀ ਉਹਨਾਂ ਦੀ, ਠੀਕ ਕਰਨ ਵਾਲੀ ਭੇਜਤੀ ਉਹਨੇ, ਫਿਰ ਗਾਹਾਂ ਉਹਦੇ ਕੋਲ ਘਾਟਾ ਕੋਈ।
ਪੀਤ ਬਸਨ ਕੁੰਦ ਦਸਨ।
ਪ੍ਰੀਤ ਦੇ ਵਿੱਚ ਨਿਵਾਸ ਹੈ ਉਹਦਾ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਉਹ ਜਿਵੇਂ ਦੁੱਧ ਦੇ ਵਿੱਚ, ਦਹੀਂ ਦੇ ਵਿੱਚ ਘਿਓ ਹੈ, ਵਸਦਾ ਨਹੀਂ ਘਿਓ? ਜਿਵੇਂ ਪ੍ਰੀਤ ਵਿੱਚ ਵਸਦਾ ਉਹ।
ਪੀਤ ਬਸਨ।
ਸਾਰਿਆਂ ਦੀ ਪ੍ਰੀਤ ਹੈ ਸੱਚਖੰਡ ਚ, ਵਿੱਚੇ ਵਸਦਾ ਉਹ। ਏਕਤਾ ਕਿੱਥੇ ਵਸਦੀ ਹੈ? ਏਕਤਾ ਕਿੱਥੇ ਵਸਦੀ ਹੈ? ਏਕਤਾ ਪ੍ਰੀਤ ਚ ਵਸਦੀ ਹੈ। ਜਿੱਥੇ ਪ੍ਰੇਮ ਹੈ, ਉੱਥੇ ਏਕਤਾ ਹੈ। ਇੱਕ ਕਿੱਥੇ ਵਸਦਾ ਹੈ? ਪ੍ਰੀਤ ਵਿੱਚ ਇੱਕ ਹੈ। ਸੰਸਾਰ 'ਚ ਪ੍ਰੀਤ ਹੈ ਨਹੀਂ, ਇੱਥੇ ਇੱਕ ਗਾਇਬ ਹੈ, ਇੱਥੋਂ ਏਕਤਾ ਗਾਇਬ ਹੈ। ਏਕਤਾ ਕਿੱਥੇ ਵਸਦੀ ਹੈ? ਹਾਂਜੀ, ਪ੍ਰੀਤ ਬਸਨ।
ਕੁੰਦ ਦਸਨ।
ਪ੍ਰੀਤ ਬਸਨ, ਪ੍ਰੀਤ ਵਿੱਚ ਵਸਦਾ ਹੈ ਉਹ। ਜੇ ਕਿਤੇ ਦੇਖਣਾ ਤੁਸੀਂ ਕਿੱਥੇ ਵਸਦਾ ਹੈ, ਦਰਸ਼ਨ ਕਰਨੇ ਨੇ, ਪ੍ਰੀਤ ਵਿੱਚ ਜਾਓ, ਉਹ ਦਰਸ਼ਨ ਹੋ ਜਾਣਗੇ।
ਕੁੰਦ ਦਸਨ।
ਪ੍ਰੀਤ ਪੈਦਾ ਕਰੋ ਅੰਦਰ। ਜਿਨ ਪ੍ਰੇਮ ਕੀਓ,
ਤਿਨ ਹੀ ਪ੍ਰਭ ਪਾਇਓ।
ਪਾ ਲਓ। ਓਏ, ਉਹੀ ਗੱਲ ਹੈ, ਪ੍ਰੀਤ ਦਸਨ।
ਪ੍ਰੀਤ ਬਸਨ। ਆਹੋ। ਕੁੰਦ ਦਸਨ।
ਕੁੰਦ ਦਸਨ। ਦਰਸ਼ਨ ਕਿਹੋ ਜਿਹੇ ਨੇ ਜੇ ਦੇਖਣਾ, ਕੁੰਦ ਦਸਨ, ਕੁੰਦ ਹਿਰਦੇ ਵਿੱਚੋਂ ਦਰਸ਼ਨ ਹੋ ਜਾਣਗੇ। ਪ੍ਰੀਤ ਵੀ ਹਿਰਦੇ 'ਚ ਹੁੰਦੀ ਹੈ। ਕੁੰਦ ਵੈਸੇ ਅੰਦਰ ਹਿਰਦੇ ਨੂੰ ਮਤਲਬ ਹੈ, ਇਹ ਜਿਹੜਾ ਫੁੱਲਾਂ ਦਾ ਗੁੱਛਾ ਹੁੰਦਾ ਨਾ, ਫੁੱਲ, ਉਹਨੂੰ ਵੀ ਕੁੰਦ ਕਹਿੰਦੇ ਨੇ।
ਕੁੰਦ ਕਹਿੰਦੇ।
ਹਿਰਦੇ ਵਿੱਚੋਂ ਦਰਸ਼ਨ ਹੋਣੇ ਨੇ, ਮੋਟੀ ਗੱਲ ਹੈ।
ਕੁੰਦ ਦਸਨ।
ਬਾਹਰ ਨਹੀਂ ਹੁੰਦੀ ਪ੍ਰੀਤ, ਪ੍ਰੀਤ ਅੰਦਰ ਹੁੰਦੀ ਹੈ। ਕਿਉਂ ਪ੍ਰੀਤ ਹੁੰਦੀ ਹੈ ਅੰਦਰ, ਬਾਹਰ ਤਾਂ ਹੁੰਦੀ ਨਹੀਂ ਪ੍ਰੀਤ। ਬਾਹਰ ਕੀ ਹੁੰਦੀ ਹੈ? ਜੇ ਮਨ ਨਹੀਂ ਪ੍ਰੀਤ ਮੁਖੋਂ ਗੰਢ ਲਾਵਤ। ਉਹ ਮੁਖ ਵਾਲੀ ਪ੍ਰੀਤ ਤਾਂ ਗੰਢ ਲਾਉਣੇ ਵਾਲੀ ਹੈ, ਅੰਦਰ ਨਹੀਂ ਜਦ ਹੁੰਦੀ। ਮੂੰਹ ਦੇ ਵਿੱਚ ਤਾਂ ਲੋੜ ਤਾਂ ਹੈ ਜੇ ਅੰਦਰ ਹੈ ਨਹੀਂ। ਜੇ ਅੰਦਰ ਹੈ, ਮੂੰਹ ਤੋਂ ਕਹਿਣ ਦੀ ਲੋੜ ਹੀ ਨਹੀਂ ਪ੍ਰੀਤ। ਲੋੜ ਜਦ ਪੈਂਦੀ ਹੈ ਬੋਲਣ, ਪ੍ਰੀਤ ਕਹਿਣ ਦੀ, ਸਾਬਤ ਕਰਨ ਦੀ, ਜੇ ਅੰਦਰ ਹੈ ਨਹੀਂ। ਜਿਹੜਾ ਆਦਮੀ ਇਮਾਨਦਾਰ, ਉਹਨੂੰ ਕਹਿਣ ਦੀ ਲੋੜ ਨਹੀਂ ਵੀ ਮੈਂ ਇਮਾਨਦਾਰ ਹਾਂ। ਜਿਹੜਾ ਆਦਮੀ ਝੂਠਾ ਨਹੀਂ ਹੈ, ਉਹਨੂੰ ਲੋੜ ਨਹੀਂ ਕਹਿਣ ਦੀ ਕਿ ਵੀ ਦੱਸ ਮੈਂ ਝੂਠ ਬੋਲਦਾ? ਉਹ ਤਾਂ ਤੂੰ ਕਹੋ ਨਾ, ਉਹ ਤੇ ਵੀ ਕਿਵੇਂ ਕਹਿ ਦੇਵੇ ਤੂੰ ਝੂਠ ਬੋਲਦਾ? ਝੂਠੇ ਆਦਮੀ ਦਾ ਸਟੇਟਮੈਂਟ ਹੁੰਦਾ ਕਿ ਵੀ ਦੱਸ ਮੈਂ ਝੂਠ ਬੋਲਿਆ ਕਦੇ ਅੱਜ ਤੱਕ? ਹੁਣ ਕਿਵੇਂ ਕਹਿ ਦੇਵੇ ਉਹ ਵੀ ਤੈਂ ਬੋਲਿਆ? ਕਹਿੰਦਾ ਨਾ ਬਈ ਨਾ, ਤੈਂ ਕਿੱਥੇ ਬੋਲਿਆ ਝੂਠ, ਤੂੰ ਤਾਂ ਬੋਲਦਾ ਹੀ ਨਹੀਂ। ਔਰ ਸਭ ਤੋਂ ਜ਼ਿਆਦਾ ਝੂਠ ਉਹੀ ਬੋਲਦਾ ਜਿਹੜਾ ਐਂ ਕਹਿੰਦਾ। ਆਪਨ ਕੋ ਜੋ ਭਲਾ ਕਹਾਵੈ,
ਪ੍ਰਿਆ ਸਹਿਤ।
ਪ੍ਰਿਆ ਸਹਿਤ।
ਪ੍ਰਿਆ ਸਹਿਤ।
ਹਾਂ, ਪ੍ਰਿਆ ਵੀ ਨਾਲੇ ਹੁੰਦੀ ਹੈ ਤੇਰੇ, ਬੁੱਧੀ ਵੀ ਨਾਲੇ ਹੁੰਦੀ ਹੈ। ਕੱਲਾ ਨਹੀਂ ਆਉਂਦਾ, ਬੁੱਧ ਨਾਲ ਆਉਂਦੀ ਹੈ ਤੇਰੇ। ਵਿਵੇਕ ਔਰ ਬੁੱਧ ਦੋਏ ਇਕੱਠੇ ਹੀ ਹੁੰਦੇ ਨੇ। ਉਹ ਵਿਵੇਕ ਔਰ ਬੁੱਧ ਇਕੱਠੇ ਹੀ ਹੁੰਦੇ ਨੇ।
ਪ੍ਰਿਆ ਸਹਿਤ। ਕੰਠਮਾਲ।
ਕੰਠਮਾਲ।
ਕੰਠਮਾਲ ਮੁਕਟ ਸੀਸ।
ਕੰਠ ਦੇ ਵਿੱਚ ਕੀ ਨਿਕਲਦੀ ਹੈ? ਆ ਨਿਕਲਦੀ ਹੈ, ਜਿਵੇਂ ਗੁਰਬਾਣੀ ਨਿਕਲਦੀ ਨਹੀਂ ਮਾਲਾ, ਮਾਲਾ ਬਣ ਕੇ ਨਿਕਲਦੀ ਹੈ, ਕਥਾ ਨਿਕਲਦੀ ਹੈ, ਕਥਾ ਨਿਕਲਦੀ ਹੈ ਮਾਲਾ ਬਣ ਕੇ। ਇੱਕ ਨਾਲ ਦੂਈ ਗੱਲ ਜੁੜਦੀ ਹੈ। ਉਹ ਲੈ ਕੇ ਕਬੀਰ ਤੇ, ਕਬੀਰ ਨੇ ਪਿੱਛੋਂ ਜੋੜ ਕੇ, ਧਰੂ ਪ੍ਰਹਲਾਦ ਤੇ ਜੋੜ ਕੇ, ਮਾਲਾ ਹੀ ਹੈ।
ਮੁਕਟ ਸੀਸ।
ਮੁਕਟ ਸੀਸ। ਸੀਸ ਕੀ ਹੈ? ਮੁਕਟ ਸੀਸ ਨਾ, ਮੁਕਤ ਸੀਸ। ਸੀਸ ਮੁਕਤ, ਮੁਕਟ ਨਹੀਂ, ਮੁਕਤ। ਮੁਕਟ ਕੀ ਹੁੰਦਾ? ਮੁਕਤ। ਮਨ ਮੁਕਤ। ਹਾਂ, ਇਹ ਮੁਕਟ ਪਾਉਂਦੇ ਨੇ, ਅਸੀਂ ਮੁਕਤ ਮੰਨਦੇ ਹਾਂ ਮੁਕਟ ਨੂੰ। ਜੇ ਮੁਕਤ ਹੈ ਤਾਂ ਮੁਕਟ ਹੈ। ਗਰੀਬ ਨਵਾਜ ਗੁਸਈਆ ਮੇਰਾ ਉਹੀ ਮੁਕਟ ਹੈ, ਹੋਰ ਕੀ ਹੈ?
ਮਾਥੇ ਛਤਰ ਧਰੈ।
ਜੇ ਪਹਿਲਾਂ ਮੁਕਤੀ ਪ੍ਰਾਪਤ ਕਰੂ ਤਾਂ ਹੀ ਧਰੂ। ਸਾਡੀ ਮੁਕਤ ਹੈ, ਸਾਡਾ ਮੁਕਤ ਹੈ, ਉਹਨਾਂ ਦਾ ਮੁਕਟ ਹੈ। ਇਹੀ ਮੁਕਟ ਸੀਸ ਹੈ। ਆਹੋ।
ਮੋਰ ਪੰਖ ਚਾਹੀ ਜੀਉ।
ਉਹਨਾਂ ਦਾ ਮੁਕਟ ਹੋਊਗਾ ਸੰਸਾਰ ਵਾਲਿਆਂ ਦਾ, ਸੋਨੇ ਦਾ ਹੋਊ। ਸਾਡਾ ਸੋਨਾ ਵੀ ਦੂਆ ਨਾ, ਸਾਡਾ ਵੀ ਤਾਂ ਸੋਨਾ ਹੈ। ਕੰਚਨ।
ਮੋਰ ਪੰਖ ਚਾਹੀ ਜੀਉ।
ਮੁਕਤ ਸੀਸ ਕੀ ਹੈ? ਮਨ। ਸੀਸ ਮਨ ਹੈ। ਮਨ ਮੁਕਤ ਹੈ। ਜੇ ਮਨ ਮੁਕਤ ਹੈ ਤਾਂ ਸੀਸ ਉਹਦੇ ਤੇ ਹੈਗਾ ਮੁਕਟ। ਇਹ ਤਾਂ ਰਾਜਾ ਹੈ ਉਹ। ਫਿਰ ਤਾਂ ਰਾਜਾ ਹੈ ਹੀ ਉਹ। ਫਿਰ ਤਾਂ ਛਤਰ ਆ ਗਿਆ ਮੱਥੇ ਤੇ। ਫਿਰ ਤਾਂ ਮੱਥੇ ਛਤਰ ਆ ਗਿਆ।
ਮੋਰ ਪੰਖ ਚਾਹੀ ਜੀਉ।
ਮੋਰ ਪੰਖ ਚਾਹੇ ਜੀਉ।
ਮੋਰ ਪੰਖ ਚਾਹੇ ਜੀਉ।
ਆਪਣੇ ਖੰਭ ਨੇ, ਆਪਣੇ ਖੰਭਾਂ ਨਾਲ ਉੱਡਦਾ, ਬਗਾਨੇ ਖੰਭਾਂ ਨਾਲ ਨਹੀਂ ਉੱਡਦਾ ਹੁਣ। ਮੋਰ ਆਪਣੇ, ਮੇਰੇ।
ਮੋਰ, ਮੋਰ ਦਾ ਅਰਥ ਲਾਡ ਧਰ।
ਹਾਂ, ਮੋਰ ਦਾ ਮਤਲਬ ਮੇਰੇ। ਆਪਣੇ ਖੰਭ ਪਏ ਨੇ ਤਾਂ ਉੱਡਦਾ ਹੁਣ ਸੱਤਵੇਂ ਆਕਾਸ਼ ਦੇ ਉੱਪਰ। ਆਪਣੀ ਬੁੱਧੀ 'ਚ ਖੰਭ ਉੱਗਿਆ ਏ, ਉੱਪਰ ਤਾਂ ਚੜ੍ਹਦਾ। ਇੰਨਾ ਉੱਚਾ ਉੱਡਦਾ ਹੁਣ, ਹੰਸ ਦੇ ਖੰਭ ਨਹੀਂ ਹੁੰਦੇ? ਹੰਸਾ ਦੇਖ ਤਰੰਦਿਆਂ, ਹੰਸ ਉੱਡਦੇ ਫਿਰਦੇ ਨੇ ਆਕਾਸ਼ 'ਚ ਤਰਦੇ, ਬੱਗਾਂ ਵੀ ਆਇਆ ਚਾਉ। ਡੂਬ ਮੂਏ ਬੱਗ ਬੱਪੜੇ, ਸਿਰ ਤਲ ਉੱਪਰ ਪਾਉ। ਹੰਸ ਦੀ ਉਡਾਰੀ ਅਰ ਕੁੱਕੜ ਦੀ ਉਡਾਰੀ ਦਾ ਨਹੀਂ ਫਰਕ ਕੀਤਾ ਹੋਇਆ? ਜਿਹੜੇ ਆਪਣੇ ਨਿੱਜੀ ਪੰਖ ਨੇ, ਜਿਹਦੇ ਕੋਲ ਨਿੱਜੀ ਆਪਣਾ ਗਿਆਨ ਹੈ ਨਾ, ਤਾਂ ਉੱਡਦਾ ਉੱਪਰ। ਉਧਾਰੇ ਗਿਆਨ ਤੇ ਕੌਣ ਉਡੂਗਾ? ਉਧਾਰੇ ਖੰਭਾਂ ਨਾਲ ਨਹੀਂ ਉੱਡ ਹੁੰਦਾ। ਛੋਟੇ ਪੰਛੀ ਵੀ ਉੱਡਦੇ ਨੇ, ਆਪਣੇ ਖੰਭਾਂ ਨਾਲ ਉੱਡਦੇ ਨੇ।
ਹੁਣ ਜੇ ਆਦਮੀ ਖੰਭ ਲਾ ਕੇ ਉੜੇ, ਉਹ ਉੜਦਾ? ਬਣਾਵਟੀ ਖੰਭ ਲਾ ਕੇ ਆਦਮੀ ਉੜਨਾ ਚਾਹੇ, ਉੜ ਸਕਦਾ ਫਿਰ?
ਖੰਭ ਵਿਕੰਦੜੇ ਜੇ ਲਹਾਂ ਘਿਨ ਨਾ ਸਾਮੀ ਤੋਲ।
ਕਹਿੰਦੇ ਜੇ ਮਿਲਦੇ ਹੋਣ ਮੈਂ ਵੀ ਲੈ ਲਵਾਂ।
ਖੰਭ ਵਿਕੰਦੜੇ ਜੇ ਲਹਾਂ।
ਵਿਕੰਦੜੇ ਜੇ ਲਹਾਂ, ਵਿਕਦੇ ਨਹੀਂ ਐ, ਇਹ ਹੁੰਦੇ ਨੇ। ਕਿਹੜੇ ਹੁੰਦੇ? ਮੋਰ ਪੰਖ ਆਪਣੇ ਹੁੰਦੇ ਨੇ, ਉਗਦੇ ਨੇ ਅੰਦਰੋਂ ਖੰਭ। ਜਦ ਉਗਦੇ ਨੇ ਫੇਰ ਉੱਡ ਜਾਂਦਾ, ਮਾਇਆ ਤੋਂ ਉੱਪਰ ਉੱਠ ਜਾਂਦਾ ਹੈ। ਫੇਰ ਮਾਇਆ ਤੋਂ ਉੱਪਰ ਉੱਡਦਾ ਹੈ। ਜੇ ਖੰਭ ਨਹੀਂ ਆਇਆ ਤਾਂ ਉੱਡੂ ਕਿਵੇਂ? ਫੇਰ ਕਿਵੇਂ ਉੱਡੂਗਾ? ਮੋਰ ਪੰਖ
ਚਾਹੇ ਜੀਉ।
ਚਾਹੇ ਜੀਉ, ਮੋਰ ਪੰਖਾਂ ਦੀ ਇੱਛਾ ਹੈ ਹੁਣ। ਇਹ ਚਾਹੀਦੇ ਨੇ। ਉਹ ਕੀ ਆ? ਉਹ ਸ਼ਬਦ ਗੁਰੂ ਆ, ਉਹਦੇ ਨਾਲ ਉੱਡਦਾ ਫਿਰ। ਮੋਰ ਪੰਖ ਦਾ ਸ਼ਬਦ ਹੈ ਗੁਰੂ। ਆ ਜਿਹੜਾ ਸੀ ਨਾ ਗਿਆਨ ਗੁਰੂ, ਇਹਦੇ ਨਾਲ ਤਾਂ ਉਹ ਮੁਕਟੇ ਸੀਸ ਹੋਇਆ ਸੀ।
ਹਾਂ, ਮੋਰ ਪੰਖ ਚਾਹੇ ਜੀਉ।
ਉਹਦੇ ਨਾਲ ਤਾਂ ਮੁਕਟੇ ਹੋਇਆ ਸੀ ਕੰਮ, ਮੁਕਟ ਤਾਂ ਮਿਲ ਗਿਆ ਸੀ। ਹੁਣ ਉਹ ਗਾਹਾਂ ਨਹੀਂ ਚਾਹੀਦਾ, ਨਾਮ ਪਦਾਰਥ ਨਹੀਂ ਚਾਹੀਦਾ, ਉਹ ਮੰਗਦਾ ਹੁਣ।
ਖੰਭ ਚਾਹੀਦੇ ਨੇ।
ਹਾਂ।
ਘਿਨ ਨਾ ਸਾਮੀ ਤੋਲ।
ਘਿਨ ਨਾ ਸਾਮੀ ਤੋਲ। ਉਹ ਮੰਗਦਾ।
ਬੇਵਜੀਰ ਵੱਡੇ ਧੀਰ ਧਰਮ ਅੰਗ ਅਲਖ ਅਗੰਮ ਖੇਲ ਕੀਆ ਆਪਣੇ ਉਛਾਹੇ ਜੀਉ।
ਬੇਵਜ਼ੀਰ ਕਹਿੰਦਾ ਉਹਦਾ ਕੋਈ ਵਜ਼ੀਰ ਨਹੀਂ ਰੱਖਿਆ ਹੋਇਆ, ਵਜ਼ੀਰ ਨਹੀਂ ਹੁੰਦਾ ਕੋਈ। ਇਹਦਾ ਮਤਲਬ ਸੱਚਖੰਡ ਦੇ ਵਿੱਚ ਕੋਈ ਔਰਤ ਨਹੀਂ ਹੈ। ਔਰਤ ਨੂੰ ਵਜ਼ੀਰ ਮੰਨਿਆ ਹੋਇਆ ਨਾ, ਕਿਸੇ ਦੀ ਸਲਾਹ ਨਹੀਂ ਲੈਂਦਾ ਉਹ। ਪੂਰਨ ਬ੍ਰਹਮ ਕਿਸੇ ਦੀ ਸਲਾਹ ਨਹੀਂ ਲੈਂਦਾ ਹੁੰਦਾ। ਇੱਕ ਹੁੰਦਾ ਨਾ ਪੂਰਨ ਬ੍ਰਹਮ, ਤੇ ਜੇ ਨਾਲ ਔਰਤ ਹੋਵੇ ਫਿਰ ਤਾਂ ਦੋ ਹੋ ਗਏ। ਉੱਥੇ ਕਰਤਾ ਪੁਰਖ ਹੀ ਹੈ, ਇੱਕ ਦੇ ਨਾਲ ਲੱਗਿਆ ਹੋਇਆ। ਉੱਥੇ ਬਾਣੀ ਤਾਂ ਪੈਦਾ ਹੁੰਦੀ ਹੈ, ਜਦ ਸ੍ਰਿਸ਼ਟੀ ਹੈ ਨਹੀਂ, ਸ੍ਰਿਸ਼ਟੀ ਪੈਦਾ ਕਰਨ ਖਾਤਰ ਬਾਣੀ ਪੈਦਾ ਕੀਤੀ ਉਹਨੇ। ਇਹ ਮਾਤਾ ਹੈ, ਮਤ ਪੈਦਾ ਕੀਤੀ ਹੈ, ਮਤ ਮਾਤਾ ਪੈਦਾ ਕੀਤੀ ਹੈ। ਨਿਰਾਕਾਰੀ ਦੁਨੀਆ ਦੇ ਵਿੱਚ ਮਤ ਮਾਤਾ ਹੀ, ਮੱਤੇ ਮਾਤਾ ਹੁੰਦੀ ਹੈ, ਸੰਤੋਖ ਪਿਤਾ ਹੁੰਦਾ। ਬਸ ਬੇਵਜ਼ੀਰ, ਮੱਤ ਦੀ ਸਲਾਹ ਨਹੀਂ ਲੈਣੀ। ਮੱਤ ਦੀ ਸਲਾਹ ਲੈਂਦਾ? ਮੱਤ ਦੀ ਸਲਾਹ ਤਾਂ ਸਾਨੂੰ ਦਿੱਤੀ ਹੈ। ਮੱਤ ਦੀ ਸਲਾਹ ਸਾਡੇ ਵਾਸਤੇ, ਉਹਨੇ ਮੱਤ ਦੇ ਕੀ ਲੈਣਾ, ਉਹਨੇ ਤਾਂ ਮੱਤ ਦਿੱਤੀ ਹੈ ਸਾਨੂੰ।
ਬੇਵਜ਼ੀਰ।
ਬੇਵਜ਼ੀਰ, ਉਹਦਾ ਕੋਈ ਵਜ਼ੀਰ ਨਹੀਂ ਹੈ। ਬਰਾਬਰ ਦੇ ਨੇ ਸਾਰੇ ਉੱਥੇ, ਸੱਚਖੰਡ ਸਾਰੇ ਬਰਾਬਰ ਨੇ। ਵਜ਼ੀਰ ਦੀ ਪਦਵੀ ਛੋਟੀ ਹੁੰਦੀ ਹੈ।
ਵੱਡੇ ਧੀਰ।
ਜਿਹੜਾ ਜਿਹਦਾ ਕਿਸੇ ਦੀ ਸਲਾਹ ਨਹੀਂ ਲੈਂਦਾ, ਉਹ ਬੇਵਜ਼ੀਰ ਹੈ। ਉੱਥੇ ਜਿਹੜੇ ਦੇਵਲੋਕ ਵਾਲੇ ਨੇ, ਦੋ ਪਦਾਰਥਾਂ ਵਾਲੇ, ਉਹ ਬੋਲਦੇ ਹੀ ਨਹੀਂ। ਜਿਹੜਾ ਬੋਲਦਾ ਨਹੀਂ ਵਜ਼ੀਰ, ਉਹ ਬੋਲਦਾ ਹੀ ਨਹੀਂ ਤੇ ਚੁੱਪ ਨੇ। ਯਾਨੀ ਦੂਏ ਨੰਬਰ ਦਾ ਬੋਲਣ ਵਾਲਾ ਉੱਥੇ ਕੋਈ ਹੈ ਉਹ ਨਹੀਂ ਦੂਏ ਨੰਬਰ ਦਾ। ਅੱਛਾ, ਫਿਰ ਵਜ਼ੀਰ ਦੀ ਉਹਨੂੰ ਲੋੜ ਹੈ ਜਿਹਦੀ ਆਪਣੀ ਅਕਲ 'ਚ ਕਮੀ ਹੋਵੇ। ਵਜ਼ੀਰ ਦੀ ਉਹਨੂੰ ਲੋੜ ਹੈ ਜਿਹਦੀ ਆਪਣੀ ਅਕਲ 'ਚ ਕਮੀ ਹੋਵੇ।
ਇਸ ਕਰਕੇ ਉੱਥੇ ਵਜ਼ੀਰ ਹੁੰਦਾ ਹੀ ਨਹੀਂ। ਬੇਵਜ਼ੀਰ। ਸੰਸਾਰ ਦੇ ਰਾਜਿਆਂ ਕੋਲ ਵਜ਼ੀਰ ਹੁੰਦੇ ਨੇ, ਪਰਮੇਸ਼ਰ ਐਸਾ ਰਾਜਾ, ਉਹਨੂੰ ਵਜ਼ੀਰ ਦੀ ਲੋੜ ਹੀ ਨਹੀਂ। ਬੇਵਜ਼ੀਰ।
ਵੱਡੇ ਧੀਰ।
ਵੱਡੇ ਧੀਰ। ਜਿਹੜਾ ਬ੍ਰਹਮ ਗਿਆਨੀ ਹੁੰਦਾ, ਉਹਦਾ ਕੋਈ ਸਲਾਹੀਆ ਨਹੀਂ ਹੋ ਸਕਦਾ, ਉਹਦਾ ਨਹੀਂ ਕੋਈ ਸਲਾਹੀਆ ਹੋ ਸਕਦਾ। ਗੁਰੂ ਘਰ ਤਾਂ ਹੀ ਔਰਤਾਂ ਦੀ ਗੱਲ ਨਹੀਂ ਮੰਨੀ। ਉਹ ਜੇ ਮੰਨਦੇ ਹੋ ਤਾਂ ਦੂਏ ਦੀ ਗੱਲ ਨਹੀਂ ਮੰਨੀ ਜਾ ਸਕਦੀ। ਪੰਜ ਪਿਆਰਿਆਂ ਦੀ ਜਿੱਥੇ ਵੀ ਗੱਲ ਮੰਨੀ ਹੈ ਗੁਰੂ ਸਾਹਿਬ ਨੇ, ਨੁਕਸਾਨ ਹੀ ਹੋਇਆ। ਜਿੱਥੇ ਵੀ ਕਿਸੇ ਦੀ ਗੱਲ ਮੰਨੀ ਹੈ ਤੇ ਨੁਕਸਾਨ ਹੋਇਆ। ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਪ੍ਰੈਸ਼ਰ ਪਾ ਕੇ ਛਡਾਇਆ, ਨੁਕਸਾਨ ਹੋਇਆ। ਜਿੱਥੇ ਵੀ ਦੂਜੇ ਦੀ ਗੱਲ ਮੰਨ ਲਈ ਹੈ, ਉੱਥੇ ਨੁਕਸਾਨ ਹੋਇਆ, ਫਾਇਦਾ ਨਹੀਂ ਹੋਇਆ। ਬੇਵਜ਼ੀਰ ਵੱਡੇ ਧੀਰ।
ਧਰਮ ਅੰਗ ਅਲਖ ਅਗੰਮ।
ਧਰਮ ਅੰਗ ਰਖ ਅਗੰਮ। ਧਰਮ ਹੈ ਜਿਹੜਾ, ਉਹਨੂੰ ਅੰਗ ਸੰਗ ਰੱਖਣਾ, ਧਰਮ ਦਾ ਸਾਥ ਨਹੀਂ ਛੱਡਣਾ।
ਧਰਮ ਅੰਗ।
ਧਰਮ ਨੂੰ ਅੰਗ ਰੱਖਣਾ, ਨਾਲ ਬਣਾ ਕੇ ਰੱਖਣਾ, ਧਰਮ ਦੇ ਨਾਲ ਚੱਲਣਾ। ਅੰਗ ਕੀ ਹੈ? ਅੰਗ ਧਰਮ ਹੈ। ਧਰਮ ਰਾਜ ਨੂੰ ਨਾਲ ਰੱਖਦਾ ਆਪਣੇ ਉਹ। ਉਹ ਜਿਹੜਾ ਸਾਡਾ ਚਿੱਤ ਹੈ, ਉਹਦਾ ਮਨ ਹੈ, ਅੰਗ ਹੈ ਉਹਦਾ। ਜਿਹੜਾ ਸਾਡਾ ਮਨ ਹੈ ਨਾ, ਮਨੁੱਖੀ ਮਨ, ਉਹਦੇ ਨਾਲ ਤਾਂ ਉਹਦਾ ਸੰਪਰਕ ਹੈ। ਉਹ ਅੰਗ ਰੱਖਿਆ ਹੋਇਆ ਫੜ ਕੇ, ਨਾਲ ਆਪਣੇ ਜੋੜ ਕੇ। ਮਨੇ ਛੱਡਿਆ ਮਾਇਆ 'ਚ, ਉਹ ਰੱਖਿਆ ਹੋਇਆ।
ਜਿਹੜਾ ਚਿੱਤ ਹੈ।
ਹਾਂ, ਚਿੱਤ ਸਾਡਾ ਜਿਹੜਾ ਉਹਨੇ ਆਪ ਰੱਖਿਆ ਨਾਲ, ਉਹ ਸਾਰੇ ਦੀ ਥੋੜ੍ਹੀ ਛੱਡਤੀ, ਉਹ ਫੜ ਕੇ ਰੱਖਿਆ ਹੈ। ਮਨ ਕੀ ਕਰੂਗਾ ਯਾਰ? ਡੋਰ ਆਪਣੇ ਹੱਥ 'ਚ, ਪੋਲਾ ਸਿਰਾ ਪਤੰਗ ਪਿਆ ਉੜੇ, ਪਤੰਗ ਨੂੰ ਇਹ ਜਮਨ ਦੀ ਡੋਰ ਖਿੱਚ ਲੈ, ਥੱਲੇ ਆ ਜੂ। ਡੋਰ ਤਾਂ ਥੱਲੇ ਆਪਣੇ ਉਹਦੇ ਹੱਥ 'ਚ ਹੈ, ਥੱਲੇ ਵਾਲਾ ਪਾਸਾ ਉਹਦੇ ਹੱਥ 'ਚ ਹੈ, ਉੜਦਾ ਉੜੀ ਜਾਵੇ। ਕਿਤੇ ਕਿਤੇ ਜਿੰਨੀ ਡੋਰ ਛੱਡੂ, ਓਨਾ ਹੀ ਉੜੂ। ਵੱਧ ਛੱਡੇ, ਘੱਟ ਛੱਡੇ, ਡੋਰ ਨਹੀਂ ਛੱਡੀ ਹੋਈ ਉਹਨੇ ਹੱਥ 'ਚ। ਪ੍ਰਭ ਡੋਰੀ ਹਾਥ ਹਮਾਰੇ।
ਧਰਮ ਅੰਗ।
ਧਰਮ ਤਾਂ ਉਹਦਾ ਅੰਗ ਹੈ ਨਾ ਬਈ।
ਅਲਖ ਅਗੰਮ।
ਧਰਮ ਹੀ ਦੁਨੀਆ ਨੂੰ ਉਹਨੇ ਪੜ੍ਹਾਉਣਾ, ਅਧਰਮ ਨਹੀਂ ਪੜ੍ਹਾ ਰਿਹਾ ਉਹ। ਅਧਰਮ ਤਾਂ ਆਪ ਇਹ ਜਿਹੜਾ ਅੰਦਰ ਹੈ ਨਾ ਮਨ, ਇਹ ਜਦ ਬਾਗੀ ਹੋ ਜਾਂਦਾ, ਅਧਰਮੀ ਤਾਂ ਇਹ ਆਪ ਹੀ ਹੈ। ਧਰਮ ਨੂੰ ਪੜ੍ਹਾਉਣ ਦੀ ਲੋੜ ਨਹੀਂ, ਧਰਮ ਤਾਂ ਜਾਣਦਾ ਹੀ, ਅਧਰਮ ਤਾਂ ਜਾਣਦਾ ਹੀ ਹੈ।
ਅਲਖ ਅਗੰਮ।
ਜਿਹੜਾ ਫਰੂਟ ਕੋਈ ਵੀ ਪੈਦਾ ਹੁੰਦਾ, ਫਲ, ਉਹਨੂੰ ਪੇੜ ਰਸ ਐਸਾ ਦਿੰਦਾ ਹੈ, ਪੂਰਾ ਕਰਦਾ, ਬੜਾ ਕਰਦਾ ਹੈ, ਫਿਰ ਪੱਕਦਾ ਹੈ, ਮੌਸਮ ਨਾਲ ਵੀ ਪੱਕਦਾ ਹੈ, ਫਿਰ ਉਹ 'ਚ ਸਮੈਲ, ਖੁਸ਼ਬੂ ਵੀ ਪੈਦਾ ਹੁੰਦੀ ਹੈ, ਰਸ ਵੀ ਪੈਦਾ ਹੁੰਦਾ ਹੈ, ਮਿਠਾਸ ਵੀ ਪੈਦਾ ਹੁੰਦੀ ਹੈ, ਸਭ ਕੁਝ ਪੈਦਾ ਹੁੰਦੀਆਂ ਨੇ। ਇਹ ਕੌਣ ਕਰਦਾ? ਇਹ ਕਰਦੀ ਹੈ ਕੁਦਰਤ।
ਕੁਦਰਤ ਨਾਲ ਪੈਦਾ ਹੁੰਦੀ ਹੈ। ਪਰ ਜਿਹੜਾ ਜਦੋਂ ਖਰਾਬ ਹੁੰਦਾ, ਸੜਦਾ, ਫਿਰ ਕੌਣ? ਫਿਰ ਤਾਂ ਆਪੇ ਆਪੇ ਸੜ ਜਾਂਦਾ। ਪੈਰ ਕੁਹਾੜਾ ਆਪੇ ਮਾਰ ਲੈਂਦਾ ਹੈ ਗਾਫਲ ਆਪਣੇ ਹੱਥ। ਪੈਰ ਕੁਹਾੜਾ ਮਾਰਦਾ ਨਹੀਂ ਇਹਨੂੰ, ਇਹ ਉਹਨੂੰ ਆਉਂਦਾ ਹੈ। ਹਾਂ, ਉਧਰੋਂ ਟੁੱਟ ਕੇ ਸੜਦਾ ਹੀ ਹੈ, ਜਾਂ ਪੇੜ ਨੂੰ ਟੁੱਟ ਜਾਂਦਾ ਨਾ ਫਲ ਆਪਣੇ ਮੂਲ ਨੂੰ, ਉਹ ਫਿਰ ਸੜਦਾ ਹੀ ਹੈ। ਉਹ ਤੇ ਬਾਅਦ ਸ਼ੁਰੂ ਹੋ ਜਾਂਦਾ ਐਕਸ਼ਨ ਉਲਟਾ, ਉਲਟੀ ਗਿਣਤੀ ਸ਼ੁਰੂ ਹੋ ਜਾਂਦੀ ਹੈ ਇਹਦੀ। ਹਾਂਜੀ।
ਅਲਖ ਅਗੰਮ।
ਅਲਖ ਅਗੰਮ, ਅਲਖ ਹੈ ਅਗੰਮ, ਇਹ ਜਿਹੜੀ ਗੱਲ ਕਹੀ ਹੈ ਨਾ,
ਬੇਵਜੀਰ ਵੱਡੇ ਧੀਰ ਧਰਮ ਅੰਗ।
ਹਾਂ, ਇਹ ਜਿਹੜੀ ਗੱਲ ਹੈ ਇਹ ਬਹੁਤ ਅੱਗੇ ਦੀ ਹੈ। ਅਲਖ ਅਗੰਮ, ਇਹ ਕੋਈ ਦੇਖਣ ਨਾ ਲੱਗ ਜਾਓ ਵਜ਼ੀਰ ਵੀ ਕੋਈ ਰਾਜਾ ਹੈ, ਉਹਦਾ ਵਜ਼ੀਰ ਹੈ, ਕੋਈ ਬੇਵਜ਼ੀਰ, ਕੋਈ ਲੱਭੋ ਕੌਣ ਹੈ। ਇਹ ਅਲਖ, ਇਹ ਨਿਰਾਕਾਰੀ ਗੱਲਾਂ ਨੇ ਸਾਰੀਆਂ ਹੀ। ਅਲਖ ਅਗੰਮ ਮਨੁੱਖੀ ਬੁੱਧੀ ਤੋਂ ਪਰੇ ਦੀਆਂ ਗੱਲਾਂ ਨੇ, ਇਹ ਮਨੁੱਖੀ ਬੁੱਧੀ ਦੀਆਂ ਗੱਲਾਂ ਨਹੀਂ ਹੈ।
ਖੇਲ ਕੀਆ ਆਪਣੈ ਉਛਾਹਿ ਜੀਉ।
ਖੇਲ ਕੀਆ ਆਪਣੇ ਉਛਾਹਿ ਜੀਉ। ਲੈ, ਸੰਸਾਰ ਕਿਉਂ ਪੈਦਾ ਕੀਤਾ, ਇਹ ਦੱਸੀ ਇਹ ਗੱਲ।
ਖੇਲ ਕੀਆ ਆਪਣੇ ਉਛਾਹਿ ਜੀਉ।
ਇਹਨੇ ਆਪਣੇ ਉਛਾਹਿ ਇੱਛਾ ਨਾਲੇ ਪੰਗਾ ਲਿਆ ਇਹ ਖੇਲ ਦੇ ਵਿੱਚ, ਮਾਇਆ 'ਚ। ਕਹਿੰਦੇ ਵੀ ਚਲੋ ਹੁਣ ਮਾਇਆ ਦਾ ਖੇਡ ਖੇਡ ਕੇ ਦੇਖਦੇ ਹਾਂ, ਆਪਾਂ ਜਾ ਕੇ ਮੁੜ ਆਉਣਾ। ਆਪ ਵੜਿਆ ਦਰਿਆ 'ਚ, ਨਹਿਰ 'ਚ। ਕਹੇ ਦਰਿਆ ਕਹਿੰਦਾ ਪਾਣੀ ਬਹੁਤ ਹੈ, ਕਹਿੰਦਾ ਮੈਂ ਪਾਰ ਕਰਕੇ ਦਿਖਾਉਣਾ। ਉਹ ਕਹਿੰਦਾ ਨਹੀਂ ਪਾਰ ਹੋਣਾ। ਨਹੀਂ, ਕਿਵੇਂ ਨਹੀਂ ਹੋਣਾ ਪਾਰ? ਮਾਰੀ ਛਾਲ, ਫਸ ਗਿਆ ਹੁਣ ਵਿੱਚ, ਵਿੱਚੇ ਖਾਈ ਜਾਂਦਾ ਗੋਤੇ। ਇਹਨੇ ਪੰਗਾ ਆਪ ਲਿਆ ਹੰਕਾਰ ਚ ਆ ਕੇ, ਮੈਂ ਪਾਰ ਕਰਕੇ ਦਿਖਾਉਣਾ ਭਵ ਸਾਗਰ, ਕਿਵੇਂ ਨਹੀਂ ਹੁੰਦਾ ਪਾਰ, ਇੱਥੇ ਐਂ ਹੋ ਜਾਂਦਾ, ਇੱਥੇ ਐਂ ਹੋ ਜਾਂਦਾ। ਪਿਛਲੀ ਕਹਾਣੀ ਸੁਣਾਉਣ ਲੱਗ ਗਏ। ਕਹਿੰਦਾ ਕਿਵੇਂ ਹੋ ਜਾਊਗਾ, ਮੈਨੂੰ ਹੋ ਕੇ ਦਿਖਾਵੇ। ਕਹਿੰਦਾ ਲੈ ਲੈ ਪੰਗਾ ਫਿਰ, ਐਂ ਲਿਆ ਇਹਨੇ ਪੰਗਾ।
ਖੇਲ ਕੀਆ ਆਪਣੇ ਉਛਾਹਿ ਜੀਉ।
ਆਪਣੇ ਉਹ ਕਿਹਾ, ਦੇਖੋ ਨਾ, ਜੇ ਕੋਈ ਕਰੂਗਾ ਇਹੋ ਜਿਹਾ, ਆਪਣੇ ਨਾਂ ਵਾਸਤੇ ਕੀਤਾ ਸੀ, ਮੈਂ ਤੁਹਾਨੂੰ ਬਚ ਕੇ ਨਿਕਲ ਕੇ ਦਿਖਾਊਂ। ਮੈਨੂੰ ਕਹਿ ਦੇਣਗੇ ਵੀ ਹਾਂ ਬਈ, ਇਹ ਤਾਂ ਜੀ ਉਹਦੀ ਹਿਮਾਲਿਆ ਦੀ ਚੋਟੀ ਸਰ ਕਰ ਆਇਆ। ਕਿੰਨੇ ਆ ਕੇ ਬਰਫ਼ 'ਚ ਕਿੰਨੇ ਦਬ ਕੇ ਮਰ ਗਏ, ਉਹ ਵੀ ਤਾਂ ਮਰੇ ਗਏ। ਇਹੋ ਜਿਹਾ ਹੀ ਕੁਛ ਹੈ। ਇਹਨੇ ਆਪਣਾ ਪੰਗਾ ਆਪੇ ਲਿਆ ਹੋਇਆ। ਉਹ ਦੂਏ ਤਾਂ ਬਚਾਉਣ ਵਾਲੇ ਜਾਂਦੇ ਨੇ ਵੀ ਉਹ ਫਸ ਗਏ, ਪਹਿਲਾਂ ਜਾਂਦੇ ਤਾਂ ਅਗਲੇ ਆਪ ਨੇ, ਫਿਰ ਬਚਾਉਣ ਵਾਲੇ ਗਵਰਨਮੈਂਟ ਭੱਜੀ ਫਿਰਦੀ ਹੈ, ਬਚਾਓ ਉਹਨਾਂ ਨੂੰ, ਬਰਫ਼ ਪੈ ਗਈ, ਮੌਸਮ ਖਰਾਬ ਹੋ ਗਿਆ। ਉਹ ਬਚਾਉਣ ਵਾਲੇ ਦੂਏ ਨੇ, ਪੰਗਾ ਇਹਨਾਂ ਨੇ ਆਪੇ ਲਿਆ ਹੋਇਆ, ਉਛਾਹਿ ਜੀਉ।
ਅਕਥ ਕਥਾ ਕਥੀ ਨਾ ਜਾਏ, ਤੀਨ ਲੋਕ ਰਹਿਆ ਸਮਾਏ।
ਅਕਥ ਕਥਾ ਕਥੀ ਨਾ ਜਾਏ, ਤੀਨ ਲੋਕ ਰਹਿਆ ਸਮਾਏ। ਅਕਥ ਕਥਾ ਇਹ ਇਹਦੀ ਜੀਵ ਦੀ, ਤਿੰਨਾਂ ਲੋਕਾਂ ਦੇ ਵਿੱਚ ਸਮਾਇਆ ਹੋਇਆ।
ਤੀਨ ਹੀ ਲੋਕ ਰਹਿਆ ਸਮਾਏ।
ਤਿੰਨਾਂ ਹੀ ਲੋਕਾਂ 'ਚ ਸਮਾਇਆ ਹੋਇਆ। ਕਥਨ ਅਕਥ ਹੈ।
ਸੁਤੇ ਸਿੱਧ ਰੂਪ ਧਰਿਓ, ਸਾਹਨ ਕੈ ਛਾਹਿ ਜੀਉ।
ਸੁਤੇ ਸਿੱਧ ਰੂਪ ਧਰਿਓ, ਜਦ ਸੁਤੇ ਸਿੱਧ ਹੋ ਜਾਂਦਾ ਨਾ, ਸੁਤੇ ਸਿੱਧ ਹੋ ਜਾਂਦਾ ਹੈ। ਜਦ ਇਹਦੀ ਸੁਤਾ ਸਿੱਧੀ ਵੱਲ ਚਲੀ ਜਾਂਦੀ ਹੈ, ਸਿੱਧੀ ਵੱਲ, ਬੁੱਧਿਕ ਲੈਵਲ ਉੱਚਾ ਹੋ ਜਾਂਦਾ ਹੈ।
ਸ਼ਾਹਨ ਕੈ ਸ਼ਾਹਿ ਜੀਉ।
ਫਿਰ ਇਹ ਰੂਪ ਸ਼ਾਹਨ ਕੇ ਸ਼ਾਹ ਦਾ ਧਰਦਾ ਹੈ। ਸੰਸਾਰ 'ਚ ਸ਼ਹਿਨਸ਼ਾਹ ਜਿਹੜਾ ਜਿੰਨਾ ਚਿਰ ਬਣਦਾ, ਓਨਾ ਚਿਰ ਤਾਂ ਭਿਖਾਰੀ ਬਣਦਾ ਇਹ। ਸੰਸਾਰ ਦਾ ਸ਼ਹਿਨਸ਼ਾਹ ਬਣਨਾ ਇਹਦੀ ਇੱਛਾ ਭਿਖਾਰੀ ਬਣਨ ਵਾਲੀ ਹੈ। ਜੇ ਸੁਤੇ ਸਿੱਧ ਰੂਪ ਧਰਦਾ ਇਹ, ਸੁਤੇ ਸਿੱਧ ਰੂਪ ਹੁੰਦਾ ਭਾਣੇ ਚੱਲ ਕੇ, ਭਾਣੇ 'ਚ ਚੱਲ ਕੇ ਜਿਹੜਾ ਇਹਦਾ ਰੂਪ ਹੁੰਦਾ ਹੈ, ਉਹ ਰੂਪ ਸ਼ਹਿਨਸ਼ਾਹ ਦਾ ਰੂਪ ਹੁੰਦਾ ਹੈ। ਜਾਂ ਇੱਕ ਹੋ ਕੇ ਉੱਗਦਾ, ਭਾਣੇ 'ਚ ਆ ਕੇ ਜਦ ਆ ਜਾਂਦਾ, ਫਿਰ ਇਹ ਸ਼ਾਹਨ ਕੇ ਸ਼ਾਹੇ ਜੀਉ। ਸੰਸਾਰ ਦੇ ਜਿਹੜੇ ਸ਼ਹਿਨਸ਼ਾਹ ਹੈ, ਉਹਨਾਂ ਦਾ ਵੀ ਸ਼ਾਹ ਬਣ ਜਾਂਦਾ ਹੈ। ਇੱਥੇ ਸ਼ਹਿਨਸ਼ਾਹ ਅਸਲ ਦੇ ਵਿੱਚ ਜਿਨ੍ਹਾਂ ਲੋਕਾਂ ਨੇ ਮੱਤਾਂ ਬਣਾਈਆਂ ਨੇ ਨਾ ਸੰਸਾਰ ਦੀਆਂ, ਉਹਨਾਂ ਨੂੰ ਸ਼ਹਿਨਸ਼ਾਹ ਮੰਨਦੀ ਹੈ ਗੁਰਬਾਣੀ। ਇਹ ਦੂਏ ਰਾਜਿਆਂ ਨੂੰ ਨਹੀਂ ਮੰਨਦੀ ਹੈ। ਉਹ ਤਾਂ ਮਾਇਆਧਾਰੀ ਨੇ, ਉਹਨਾਂ ਨੂੰ, ਜਾਣੀ ਜਿਨ੍ਹਾਂ ਦੇ ਮਗਰ ਕਰੋੜਾਂ ਆਦਮੀ ਨੇ ਮੱਤਾਂ ਨੂੰ ਮੰਨਣ ਵਾਲੇ, ਉਹ ਸ਼ਹਿਨਸ਼ਾਹ ਨੇ, ਜਿਨ੍ਹਾਂ ਤੇ ਲੋਕ ਸ਼ਰਧਾ ਰੱਖਦੇ ਨੇ।
ਉਹ ਤਾਂ ਹੀ ਸਾਹਨ ਬਹੁਵਚਨ ਆਇਆ, ਸ਼ਾਹਨ ਕੇ ਸ਼ਾਹੇ ਜੀਉ।
ਹਾਂ, ਹਾਂ, ਉਹ ਸ਼ਾਹ ਨੇ ਜਿਹੜੇ ਦੂਜਿਆਂ ਨੂੰ ਗਿਆਨ ਦੇ ਰਹੇ ਨੇ, ਇਹ ਉਹਨਾਂ ਦਾ ਵੀ ਸ਼ਾਹ ਹੁੰਦਾ ਉੱਥੇ, ਉਹਨਾਂ ਨੂੰ ਗਾਹਾਂ ਗਿਆਨ ਦੇਣ ਵਾਲਾ ਹੁੰਦਾ।
ਸਤਿ ਸਾਚੁ ਸ੍ਰੀ ਨਿਵਾਸ ਆਦਿ ਪੁਰਖ ਸਦਾ ਤੁਹੀ, ਵਾਹਿਗੁਰੂ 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 ਵਾਹਿ ਜੀਉ।
ਸਤਿ ਸਾਚੁ ਸ੍ਰੀ ਨਿਵਾਸ ਸਦਾ ਪੁਰਖ, ਆਦਿ ਪੁਰਖ ਸਦਾ ਤੁਹੀ। ਇਸ ਵਾਹਿਗੁਰੂ, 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 ਵਾਹਿ ਜੀਉ। ਇਹ ਜਿਹੜੀ ਗੱਲ ਹੈ, ਇਹ ਵਾਹਿਗੁਰੂ ਦੀ ਉਹ ਸਾਰੀ, ਮਤਲਬ ਹੈ ਪਰਮੇਸ਼ਰ ਦੀ ਵਡਿਆਈ ਹੈ, ਸ਼ਬਦ ਗੁਰੂ ਦੀ ਵਡਿਆਈ ਹੈ, ਕਿਸੇ ਆਦਮੀ ਦੀ ਵਡਿਆਈ ਨਹੀਂ।